ਆਪਣੀ ਰਿਕਸ਼ਾ ਦੇ ਵਿੱਚੋਂ ਹੀ ਹੈਂਡ ਗ੍ਰਨੇਡ ਜਿਹੜਾ ਹੈ ਉਹ ਅੰਦਰ ਸੁੱਟਿਆ। ਬੜੀ ਮੰਦਭਾਗੀ ਘਟਨਾ ਹੋਈ ਹੈ, ਉਹ ਅੰਦਰ ਬਲਾਸਟ ਹੋਇਆ।
ਹਾਂਜੀ।
ਅੰਦਰ ਜਿਹੜੀਆਂ ਚਟਕਣੀਆਂ ਤੱਕ ਸੀਗੀਆਂ ਉਹ ਵੀ ਟੁੱਟ ਗਈਆਂ ਔਰ ਜਿਹੜੀ ਕਾਰ ਖੜੀ ਹੈ ਉਹ ਵੀ ਡੈਮੇਜ ਹੋਈ ਹੈ। ਲਾਅ ਐਂਡ ਆਰਡਰ ਜਿਹੜਾ ਪੰਜਾਬ ਦਾ ਹੈਗਾ ਆ ਉਹ ਵਿਗੜਦਾ ਜਾ ਰਿਹਾ। ਥਾਣਿਆਂ ਦੇ ਵਿੱਚ ਵੀ ਹਮਲੇ ਹੁੰਦੇ ਰਹੇ ਆ। ਬਹੁਤ ਵੱਡੀ ਸਾਜ਼ਿਸ਼ ਪੰਜਾਬ ਦੇ ਵਿੱਚ ਚਲਦੀ ਪਈ ਹੈ। ਬਾਹਰ ਸੇ ਹੈਂਡ ਗ੍ਰਨੇਡ को अंदर फेंका।
ਯਾਰ, ਅਸੀਂ ਕਿਹੜਾ ਤੁਹਾਡੀ ਜਾਂਚ ਵਿੱਚ।
जैसे वो अंदर हुआ तो बड़ा धमाका हुआ और धुआं भी और रोड पे भी आग और अंदर भी चिंगारियां पूरी फैली। जो ये काम हुआ ये चिंता का विषय पंजाब के लिए है। ਅੱਜ ਬੜੀ ਬੜੀ ਮੰਦਭਾਗੀ ਘਟਨਾ ਹੋਈ ਹੈ। ਰਾਤ ਨੂੰ 1:15 ਵਜੇ ਦੇ ਵਿੱਚ ਈ ਰਿਕਸ਼ਾ ਦੇ ਵਿੱਚ ਅਗਿਆਤ ਵਿਅਕਤੀ ਇੱਥੋਂ ਲੰਘ ਕੇ ਗਏ ਹੈ। ਉਹਨਾਂ ਨੇ ਆਪਣੀ ਈ ਰਿਕਸ਼ਾ ਦੇ ਵਿੱਚੋਂ ਹੀ ਹੈਂਡ ਗ੍ਰਨੇਡ ਜਿਹੜਾ ਹੈ ਉਹ ਅੰਦਰ ਸੁੱਟਿਆ ਔਰ ਉਹ ਅੰਦਰ ਬਲਾਸਟ ਹੋਇਆ। ਉਹਦੇ ਨਾਲ ਕਾਫੀ ਜਿਹੜਾ ਹੈ ਨੁਕਸਾਨ, ਅੰਦਰ ਦਰਵਾਜ਼ੇ, ਖਿੜਕੀਆਂ, ਈਵਨ ਕਿ ਅੰਦਰ ਜਿਹੜੀਆਂ ਚਟਕਣੀਆਂ ਤੱਕ ਸੀਗੀਆਂ ਉਹ ਵੀ ਟੁੱਟ ਗਈਆਂ ਔਰ ਜਿਹੜੀ ਕਾਰ ਖੜੀ ਹੈ ਉਹ ਵੀ ਡੈਮੇਜ ਹੋਈ ਹੈ। ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਇਹ ਬਦਲਾਵ ਦੀ ਗੱਲ ਕਰਕੇ ਸਰਕਾਰ ਆਈ ਸੀਗੀ ਔਰ ਜਦੋਂ ਦੀ ਸਰਕਾਰ ਬਣੀ ਹੈ ਉਦੋਂ ਤੋਂ ਲਾਅ ਐਂਡ ਆਰਡਰ ਜਿਹੜਾ ਪੰਜਾਬ ਦਾ ਹੈਗਾ ਆ ਉਹ ਵਿਗੜਦਾ ਜਾ ਰਿਹਾ। ਔਰ ਇਹ ਗ੍ਰਨੇਡ ਦੀ ਘਟਨਾ jalandhar 'ਚ ਤਾਂ ਹੋ ਸਕਦੀ ਹੈ, ਹੁਣ ਇਸ ਤੋਂ ਪਹਿਲੇ ਅੰਮ੍ਰਿਤਸਰ ਵਗੈਰਾ ਪਹਿਲੇ ਵੀ ਥਾਣਿਆਂ ਦੇ ਵਿੱਚ ਵੀ ਹਮਲੇ ਹੁੰਦੇ ਰਹੇ ਆ, ਮਗਰ ਭਾਰਤੀ ਜਨਤਾ ਪਾਰਟੀ ਦੇ ਇੱਕ ਸੀਨੀਅਰ ਨੇਤਾ ਨੂੰ ਟਾਰਗੇਟ ਕਰਕੇ ਉਹਦੇ ਘਰ ਦੇ ਉੱਤੇ ਹਮਲਾ ਕਰਨਾ, ਮੈਨੂੰ ਲੱਗਦਾ ਹੈ ਕਿ ਇਹ ਬਹੁਤ ਵੱਡੀ ਸਾਜ਼ਿਸ਼ ਪੰਜਾਬ ਦੇ ਵਿੱਚ ਚਲਦੀ ਪਈ ਹੈ। ਸੋ ਪੁਲਿਸ ਪ੍ਰਸ਼ਾਸਨ ਇੱਥੇ ਆਇਆ ਹੈ, ਫੋਰੈਂਸਿਕ ਦੀ ਟੀਮ ਵੀ ਆਈ ਹੈ, ਉਹਨਾਂ ਨੇ ਫੁਟੇਜ ਵੀ ਜਿਹੜੀ ਹੈ ਉਹ ਲੈ ਲਈ ਹੈ ਔਰ ਆਪਣੇ ਕੰਮ ਦੇ ਵਿੱਚ ਲੱਗੇ ਆ ਸਾਰੇ।
CCTV footage में क्या देखा आपने?
CCTV footage के बीच में यहीं से ई रिक्शा में लोग गए और उन्होंने बाहर से हैंड ग्रेनेड को अंदर फेंका।
कितने लोग दिखाई दे रहे हैं?
दो लोग दिखाई दे रहे हैं और जैसे ही वो अंदर हुआ तो बड़ा धमाका हुआ और धुआं भी और रोड पे भी आग और अंदर भी चिंगारियां पूरी फैली। और कालिया जी वगैरह सोए हुए थे। उसके बाद उनके सिस्टर और बाकी बच्चे आए थे, सब घबरा गए। और जैसे ही मेरे को पता चला हम भी सीधे यहीं पार्टी के सीनियर।
कैसे कालिया जी अब कैसे है?
कालिया जी नहीं, देखिए चोट तो नहीं आई, मगर जो ये काम हुआ ये चिंता का विषय पंजाब के लिए है।
कोई चोट तो नहीं आई उनको?
और ऐसे सीनियर नेता के घर पे ऐसा हमला होना ये और भी चिंता को बढ़ाता है, क्योंकि jalandhar हमारा थोड़ा अमन शांति, ऐसे हरकतें पहले नहीं हुई हैं। लॉ एंड ऑर्डर तो बिगड़ा हुआ है, इसमें तो कोई दो राय नहीं है, मगर ऐसे किसी व्यक्ति को टारगेट करके वहां पे हमला करना ये बहुत बड़ा चिंता का विषय है।
ਅੱਛਾ, ਤੁਸੀਂ ਇੱਥੇ ਆਏ, CCTV ਤੁਸੀਂ ਦੇਖੀ ਆ, ਹੱਲੇ ਤੱਕ ਕਿਸੇ ਨੇ ਜ਼ਿੰਮੇਵਾਰੀ ਵਗੈਰਾ ਲਈ ਕਿਸੇ ਨੇ ਵੀ?
ਨਹੀਂ, ਹੱਲੇ ਕਿਸੇ ਨੇ ਜ਼ਿੰਮੇਵਾਰੀ ਨਹੀਂ ਲਈ ਹੈ।
ਕਿਉਂਕਿ ਅਕਸਰ ਦੇਖਿਆ ਜਾਂਦਾ ਨਾ ਵੀ ਜਦੋਂ ਕੋਈ ਅਟੈਕ ਵਗੈਰਾ ਹੁੰਦਾ ਇਦਾਂ ਦਾ।
ਹੱਲੇ ਕਿਸੇ ਵੀ ਸੰਗਠਨ ਨੇ ਜਾਂ ਕਿਸੇ ਨੇ ਜ਼ਿੰਮੇਵਾਰੀ ਨਹੀਂ ਲਈ ਹੈ, ਮਗਰ ਪੁਲਿਸ ਜਿਹੜੀ ਆ ਉਹ ਤਫਤੀਸ਼ ਕਰਦੀ ਪਈ ਹੈ ਔਰ ਉਹ ਸਾਰੇ ਅਲਰਟ ਦੇ ਉੱਤੇ ਸਿਟੀ ਨੂੰ ਔਰ ਸਾਰਾ ਏਰੀਆ ਉਹਨਾਂ ਨੇ ਜਿਹੜਾ ਹੈ ਉਹ ਆਪਣਾ ਸਿਸਟਮ ਜਿਹੜਾ ਹੈ ਐਕਟਿਵ ਕਰ ਦਿੱਤਾ ਹੈ। ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਵੇਰ ਤੱਕ ਜਿਹੜਾ ਹੈ ਉਹ ਦੋਸ਼ੀਆਂ ਨੂੰ ਫੜਾਂਗੇ। ਮਗਰ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਔਰ jalandhar ਦੇ ਸੱਭਿਅਕ ਸਮਾਜ ਦੇ ਵਿੱਚ ਰਹਿੰਦੇ ਹੋਏ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਮੈਂ ਪੰਜਾਬ ਸਰਕਾਰ ਦੀ ਤਾਂ ਨਿਖੇਧੀ ਕਰਦਾ ਪਿਆ ਹਾਂ, ਮਗਰ ਸਾਡੇ ਮਨ 'ਚ ਦੁੱਖ ਵੀ ਹੈ ਔਰ ਦਰਦ ਵੀ ਹੈ। ਅਗਰ ਪ੍ਰਸ਼ਾਸਨ ਇਹਦੇ ਵਿੱਚ ਕੋਈ ਵੀ ਕੜਾ ਐਕਸ਼ਨ ਨਹੀਂ ਲੈਂਦੀ ਹੈ, ਦੋਸ਼ੀਆਂ ਨੂੰ ਨਹੀਂ ਫੜਦੀ ਹੈ, ਤਾਂ ਭਾਰਤੀ ਜਨਤਾ ਪਾਰਟੀ ਸੜਕਾਂ ਤੇ ਆਏਗੀ, ਕਿਉਂਕਿ ਇਹ ਛੋਟੀ ਗੱਲ ਨਹੀਂ। ਸਾਡੀ ਪਾਰਟੀ ਦੇ ਪੂਰਵ ਪ੍ਰਧਾਨ, ਪੂਰਵ ਮੰਤਰੀ ਦੇ ਘਰ ਦੇ ਉੱਤੇ ਹਮਲਾ ਹੋਇਆ, ਅਸੀਂ ਇਹਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ।
ਸ਼ੀਤਲ ਜੀ,
ਇਹਦੇ ਵਿੱਚ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਹਾਂ, ਸ਼ੀਤਲ ਜੀ ਨੇ ਗੱਲ ਰੱਖੀ ਹੈ ਕਿ ਤੁਸੀਂ ਲੁਧਿਆਣੇ ਦੀ ਵੀ ਗੱਲ ਕੀਤੀ ਹੈ। ਭਾਰਤੀ ਜਨਤਾ ਪਾਰਟੀ ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਤਾਕਤਵਰ ਹੁੰਦੀ ਦਿਖ ਰਹੀ ਹੈ। ਚਾਹੇ ਨਗਰ ਨਿਗਮ ਦੀਆਂ ਚੋਣਾਂ ਦੀ ਗੱਲ ਕਰੀਏ, ਅਸੀਂ jalandhar ਦੀ ਗੱਲ ਕਰੀਏ, ਪਿਛਲੀ ਵਾਰ ਅਸੀਂ 8 ਸੀਟਾਂ ਜਿੱਤੀਆਂ ਸੀ, ਇਸ ਵਾਰ ਅਸੀਂ 19 ਜਿੱਤ ਕੇ ਆਏ। ਔਰ ਜਿਵੇਂ ਜਿਵੇਂ ਉਹਨਾਂ ਨੇ ਆਪਣੇ ਮੇਅਰ ਬਣਾਏ, ਸਾਰੇ ਜਗ ਜ਼ਾਹਰ ਹੈ। ਸੋ ਇਹ ਵੀ ਇੱਕ ਐਂਗਲ ਹੈਗਾ ਕਿ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਮੈਂ ਤੁਹਾਡੇ ਮੀਡੀਆ ਦੇ ਸਾਥੀਆਂ ਨਾਲ ਇਹ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਸੰਗਠਨ ਮਹਾਮੰਤਰੀ ਮੰਤਰੀ ਸ਼੍ਰੀ ਨਿਵਾਸਨੂ ਜੀ ਦਾ ਔਰ ਵਿਜੇ ਭਾਈ ਰੂਪਾਨੀ ਜੀ ਦਾ ਫੋਨ ਆ ਗਿਆ, ਕਾਲੀਆ ਜੀ ਨਾਲ ਵੀ ਗੱਲ ਕੀਤੀ ਔਰ ਉਹ ਕੇਂਦਰ ਨਾਲ ਵੀ ਸੰਪਰਕ ਕਰਕੇ ਇਹਦੀ ਜਿਹੜੀ ਹੈ ਜਾਂਚ ਹੋਰ ਪੁਖਤਾ ਕਰਾਉਣਗੇ ਔਰ ਦੋਸ਼ੀਆਂ ਨੂੰ ਤਾਂ ਪਿੱਛੇ ਕਰਾਂਗੇ ਹੀ, ਔਰ ਕਾਰਜਕਰਤਾ ਹੋਰ ਤਗੜਾ ਹੋਏਗਾ। ਔਰ 10 ਤਰੀਕ ਨੂੰ BL ਸੰਤੋਸ਼ ਜੀ, ਜਿਹੜੇ ਸਾਡੇ ਅਖਿਲ ਭਾਰਤੀ ਸੰਗਠਨ ਮਹਾਮੰਤਰੀ ਹੈ, ਉਹ ਵੀ ਪੰਜਾਬ ਚੰਡੀਗੜ੍ਹ ਦੌਰੇ ਤੇ ਉਹਨਾਂ ਨੇ ਆਉਣਾ ਹੈ ਤੇ ਮੈਨੂੰ ਲੱਗਦਾ ਹੈ ਕਿ ਉਹ ਵੀ ਇਸ ਵਿਸ਼ੇ ਦੇ ਉੱਤੇ ਕੋਈ ਨਾ ਕੋਈ ਜਿਹੜਾ ਆਪਣਾ ਸੰਗਿਆਨ ਜਿਹੜਾ ਉਹ ਲੈਣਗੇ।
ਸੁਸ਼ੀਲ ਜੀ, ਵਿਜੇ ਰੂਪਾਨੀ ਦਾ ਬਿਆਨ ਆ ਗਿਆ, ਉਹਨਾਂ ਨਾਲ ਗੱਲਬਾਤ ਕਰ ਲਈ। ਪੰਜਾਬ ਦੇ ਕਿਸੇ ਵੱਡੇ ਮੰਤਰੀ ਜਾਂ ਸੀਐਮ ਸਾਹਿਬ ਨੇ ਕੋਈ ਇਸ ਬਾਰੇ ਗੱਲ ਹੋਈ ਹੈ ਕਾਲੀਆ ਸਾਹਿਬ ਨਾਲ ਜਾਂ ਕੋਈ ਜਾਂਚ ਨੂੰ ਲੈ ਕੇ ਗੱਲਬਾਤ?
ਸੀਐਮ ਸਾਹਿਬ ਤਾਂ ਪਤਾ ਨਹੀਂ ਇਸ ਵੇਲੇ ਕਿੱਥੇ ਹੋਣਗੇ, ਉਹ ਤੁਹਾਨੂੰ ਪਤਾ ਹੀ ਹੈ ਕਿ ਰਾਤ ਨੂੰ ਮਿਲਦੇ ਕਿ ਨਹੀਂ ਮਿਲਦੇ।
ਲੁਧਿਆਣਾ ਵਿਜੇ।
ਅੱਜ ਤੱਕ ਉਹਨਾਂ ਨੇ ਪੰਜਾਬ ਦੇ ਲਈ ਰਾਤ ਨੂੰ ਕਿੰਨੇ ਕੁ ਬਿਆਨ ਦਿੱਤੇ ਹੈ, ਆਪਾਂ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ। ਭਾਰਤੀ ਜਨਤਾ ਪਾਰਟੀ ਇੱਕ ਪਰਿਵਾਰ ਹੈ ਔਰ ਪਰਿਵਾਰ ਦੇ ਜਿਹੜੇ ਸੀਨੀਅਰ ਲੋਕ ਹੈ ਉਹਨਾਂ ਸਾਰੇ ਸੰਪਰਕ 'ਚ। ਉਹਨਾਂ ਨੇ ਕਾਲੀਆ ਜੀ ਨਾਲ ਵੀ ਗੱਲ ਕੀਤੀ ਹੈ, ਮੇਰੇ ਨਾਲ ਵੀ ਗੱਲ ਕੀਤੀ ਹੈ ਔਰ ਜੋ ਯੋਜਨਾ ਹੋਏਗੀ ਅਸੀਂ ਬਣਾ ਕੇ ਅੱਗੇ ਵਧਾਂਗੇ।
ठीक है।
सर, हमने आवाज़ बड़ी अजीब तरीके से, बड़ी तेज आवाज़ थी और पूरी डस्ट यहाँ पे उड़ी। फिर हम लोग वहाँ खिड़की से देखा उठ के, फिर उसके बाद नीचे आए तो यहाँ 10-12 लोग पहले खड़े थे। बस इतना सर देखा।
आप कहाँ पे थे?
कैसी आवाज थी?
हम लोग विजय ढाबे में सर।
तो किस तरह की आवाज सुनी आप?
बहुत तड़ाक की आवाज़ थी सर।
तो कुछ आसपास नजर आया कि
पता लगा कहाँ
कुछ नहीं
कोई कोई व्हीकल वहाँ यहाँ से गुजरा
किस चीज पे आए थे?
नहीं नहीं सर, कुछ नहीं, ये सब नहीं देखा गया सर मैंने।
हो?
आपका क्या नाम है, क्या काम करते हैं?
उमेश, विजय ढाबे में सर्विस करता हूँ।
ठीक है।
जी।
ਅਰਾਊਂਡ 1 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਥੇ ਕੋਈ ਵਿਸਫੋਟ ਜਿਹਾ ਹੋਇਆ ਹੈ। ਸੋ ਜਿਹਨੂੰ ਅਸੀਂ ਆ ਕੇ ਇੱਥੇ ਚੈੱਕ ਕੀਤਾ ਹੈ, ਸਾਰੀਆਂ ਟੀਮਾਂ ਨੇ ਉਸ ਵੇਲੇ ਚੈੱਕ ਕੀਤਾ, ਫੋਰੈਂਸਿਕ ਟੀਮਾਂ ਵੱਲੋਂ ਵੀ ਇੱਥੇ ਜਾਂਚ ਕੀਤੀ ਗਈ ਹੈ ਤੇ ਅਸੀਂ ਇਸ 'ਚ ਅੱਗੇ FIR register ਕਰਕੇ ਜੋ ਅੱਗੇ ਬਣਦੀ ਕਾਰਵਾਈ ਹੈ ਉਸ ਤੇ ਤਫਤੀਸ਼ ਕਰਕੇ ਅਮਲ ਵਿੱਚ ਲਿਆਂਦਾ ਹੈ।
ਮੈਮ, ਕਿੰਨੇ ਜਾਣੇ ਆਉਂਦੇ ਨੇ?
CCTV में क्या सामने आया जी?
ਸੀਸੀਟੀਵੀ ਦੇ ਕਿਆ?
ਹਾਂਜੀ, ਅਜੇ CCTV trail examine ਕੀਤੀ ਜਾ ਰਹੀ ਹੈ ਤੇ ਅਸੀਂ ਹੁਣੇ FIR register ਕਰ ਰਹੇ ਹਾਂ ਤੇ ਅੱਗੇ ਇਹਦੇ ਵਿੱਚ ਜੋ ਬਣਦੀ ਕਾਰਵਾਈ ਹੈ ਉਹ ਇਸ ਵਿੱਚ ਲੈ ਕੇ ਆਈ ਜਾ ਰਹੀ ਹੈ।
ਕੀ ਮੈਮ ਗ੍ਰਨੇਡ ਸੱਟਿਆ?
ਫਿਲਹਾਲ ਅਸੀਂ ਏਰੀਆ ਜੋ ਹੈ, ਜੋ ਜਿੱਥੇ ਆਪਾਂ ਨੂੰ ਇਨਫੋਰਮੇਸ਼ਨ ਆਈ, ਸੋ ਅਸੀਂ ਆਸ-ਪਾਸ ਦਾ ਏਰੀਆ ਸਿਕਿਉਰ ਕੀਤਾ ਹੈ। ਆਪਣੇ ਜ਼ਿਲ੍ਹੇ ਦੇ ਜਿਹੜੇ ਹੋਰ ਸਾਡੇ ਇੰਪੋਰਟੈਂਟ ਪੁਆਇੰਟਸ ਹੈ ਉਹਨਾਂ ਦੀ ਸਿਕਿਉਰਿਟੀ ਤੇ ਮੇਨ ਜਿਹੜਾ ਸਾਡੇ ਬੱਸ ਸਟੈਂਡ, ਰੇਲਵੇ ਸਟੇਸ਼ਨ ਹੈ, ਆਪਾਂ ਉਹਨਾਂ ਦੀ ਸਿਕਿਉਰਿਟੀ ਇਸ ਵੇਲੇ ਠੀਕ ਕੀਤੀ ਹੈ ਜੀ।
ਇੱਕ ਚੀਜ਼ ਥੋੜ੍ਹੀ ਇੱਕ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰਿਓ, ਚੰਡੀਗੜ੍ਹ ਦੇ ਵਿੱਚ ਵੀ ਇੱਦਾਂ ਹੀ ਇੱਕ ਆਟੋ ਦੇ ਵਿੱਚ ਬੈਠ ਕੇ ਅਟੈਕ ਕੀਤਾ ਜਾਂਦਾ, ਉਹੀ ਟ੍ਰੈਂਡ ਜਿਹੜਾ ਹੈਗਾ ਇੱਥੇ।
ਅਸੀਂ ਅਜੇ ਤਫਤੀਸ਼ ਕਰ ਰਹੇ ਹਾਂ, ਜਿਵੇਂ ਵੀ ਡਿਟੇਲਸ ਆਉਣਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ
ਗ੍ਰਨੇਡ
ਮੈਮ, ਕੈਮਰੇ ਦੇ
ਕਰਾਂਗੇ।
ਕਨਫਰਮ
ਠੀਕ
ਵਿੱਚ ਆਇਆ
ਹੈ?
ਹੈ ਜੀ।
ਕਿੰਨੇ ਜਾਣੇ?
ਗ੍ਰਨੇਡ ਕਨਫਰਮ ਹੈ ਮੈਡਮ?
ਅਸੀਂ ਅਜੇ ਫੋਰੈਂਸਿਕ ਟੀਮ ਨੇ ਅਜੇ ਤੋਂ ਸੈਂਪਲ ਲਏ ਹੈ, ਸੋ ਜੋ ਵੀ ਇਨਫੋਰਮੇਸ਼ਨ ਜਿਵੇਂ ਵੀ ਆਉਂਦੀ ਹੈ ਆਪਾਂ ਤੁਹਾਡੇ ਨਾਲ ਫਿਰ ਸ਼ੇਅਰ ਕਰਾਂਗੇ।
ਮੈਮ, ਸੀਸੀਟੀਵੀ ਦੇ ਵਿੱਚ ਆਂਦਾ ਜੋ ਨੌਜਵਾਨ ਸਰ।
ਠੀਕ ਹੈ। ਅਸੀਂ CCTV ਇੱਥੋਂ ਵੀ ਕਲੈਕਟ ਕੀਤੇ ਹੈ, ਹੋਰ ਵੀ ਜਿੱਥੇ ਥਾਵਾਂ ਤੇ ਸਾਨੂੰ ਲੱਗਦਾ ਹੈ ਕਿ ਮੇਨ ਸਾਨੂੰ ਟ੍ਰੇਲ ਮਿਲ ਸਕਦੀ ਹੈ, ਉਹ ਆਪਾਂ ਸਾਰੀ ਇਨਫੋਰਮੇਸ਼ਨ ਅਜੇ ਕਲੈਕਟ ਕਰ ਰਹੇ ਹਾਂ ਤੇ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ।
ਇੱਕ ਚੀਜ਼ ਸਮਝਾ ਦਿਓ ਵੀ ਇਹ ਗ੍ਰਨੇਡ ਅਟੈਕ ਹੀ ਹੈ ਜਾਂ ਕੋਈ ਹੋਰ ਤਰ੍ਹਾਂ ਦਾ?
ਠੀਕ ਹੈ ਜੀ। ਅਸੀਂ ਉਸ ਨੂੰ ਸਾਨੂੰ ਅਜੇ ਜਿਵੇਂ ਜੋ ਚੀਜ਼ਾਂ ਸਾਹਮਣੇ ਆਉਣਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਠੀਕ ਹੈ, thank you ਜੀ।
Thank.